ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਦਾ ਗਣਿਤ ਜਿਹੜਾ ਹੈ, ਉਹਦਾ ਚੈਪਟਰ ਨੰਬਰ ਦੋ ਦੀ ਐਕਸਰਸਾਈਜ਼ ਦੋ ਪੁਆਇੰਟ ਇੱਕ ਕਰਾਂਗੇ। ਠੀਕ ਹੈ, ਸਮਝੋ ਅਤੇ ਕਰੋ। ਪ੍ਰਸ਼ਨ ਨੰਬਰ ਇੱਕ ਹੱਲ ਕਰਨਾ ਹੈ। ਇਹਨੂੰ ਆਪਾਂ ਨੇ ਕੀ ਕਰਨਾ ਹੈ? ਜੋੜ ਕਰਨਾ ਹੈ। ਠੀਕ ਹੈ, ਜੋੜ ਕਰਨਾ। ਚਾਰ ਤੇ ਦੋ ਛੇ, ਸੱਤ, ਪੰਜ ਤੇ ਪੰਜ ਦਸ, ਇੱਕ ਕੀ ਹੋ ਜਾਊਗਾ? ਕੈਰੀ ਹੋ ਜਾਊਗੀ। ਛੇ ਤੇ ਇੱਕ ਸੱਤ, ਸੱਤ ਤੇ ਪੰਜ ਬਾਰਾਂ। ਇਹ ਤੁਹਾਡਾ ਆਨਸਰ ਹੋਊਗਾ। ਠੀਕ ਹੈ ਬੱਚੋ, ਅੱਗੇ ਦੇਖੋ, ਇਹਨਾਂ ਦਾ ਆਪਾਂ ਨੇ ਜੋੜ ਕਰਨਾ ਹੈ। ਪੰਜ ਹਜ਼ਾਰ ਤਿੰਨ ਸੌ ਪੰਜਾਹ, ਪੰਜ ਹਜ਼ਾਰ ਤਿੰਨ ਸੌ ਪੰਜਾਹ ਪਲੱਸ ਚਾਰ ਹਜ਼ਾਰ ਇੱਕ ਸੌ ਦੋ, ਆਪਾਂ ਨੇ ਇਹਦਾ ਕੀ ਕਰਨਾ ਹੈ? ਜੋੜ ਕਰਨਾ ਹੈ। ਦੇਖੋ, ਦੋ, ਪੰਜ ਤੇ ਜ਼ੀਰੋ ਪੰਜ, ਤਿੰਨ ਤੇ ਇੱਕ ਚਾਰ, ਪੰਜ ਤੇ ਚਾਰ ਨੌ, ਨੌ ਹਜ਼ਾਰ ਚਾਰ ਸੌ ਬਵੰਜਾ। ਠੀਕ ਹੈ ਬੱਚੋ, ਅੱਗੇ ਦੇਖੋ, ਇਹਦਾ ਜੋੜ ਕਰਨਾ ਆਪਾਂ ਨੇ ਹੁਣ। ਪੰਜ ਛਪੰਜਾ ਹਜ਼ਾਰ ਸੱਤ ਸੌ ਚੁਰੰਜਾ ਤੇ ਪੱਚੀ ਹਜ਼ਾਰ ਸੱਤ ਸੌ ਚਾਲੀ, ਇਹਦਾ ਆਪਾਂ ਨੇ ਜੋੜ ਕਰਨਾ। ਚਾਰ ਤੇ ਜ਼ੀਰੋ ਚਾਰ, ਪੰਜ ਤੇ ਚਾਰ ਨੌ, ਸੱਤ ਸੱਤ ਚੌਦਾਂ, ਇੱਕ ਜਿਹੜੀ ਹੈ ਉਹ ਕੈਰੀ ਚੱਲ ਗਈ, ਤੇ ਛੇ ਤੇ ਪੰਜ ਗਿਆਰਾਂ ਤੇ ਇੱਕ ਬਾਰਾਂ, ਫਿਰ ਇੱਕ ਕੈਰੀ ਹੋ ਗਈ, ਫਿਰ ਪੰਜ ਤੇ ਦੋ ਸੱਤ ਤੇ ਇੱਕ ਅੱਠ, ਕਿੰਨਾ ਬਣ ਗਿਆ? ਬਿਆਸੀ ਹਜ਼ਾਰ ਚਾਰ ਸੌ ਚੁਰਾਨਵੇਂ। ਅੱਗੇ ਦੇਖੋ ਬੱਚੋ, ਪੱਚੀ ਹਜ਼ਾਰ ਪਲੱਸ ਗਿਆਰਾਂ ਹਜ਼ਾਰ ਅੱਠ ਸੌ ਸਤਾਸੀ, ਇਹਦਾ ਆਪਾਂ ਨੇ ਜੋੜ ਕਰਨਾ। ਸੱਤ ਤੇ ਜ਼ੀਰੋ ਸੱਤ, ਜ਼ੀਰੋ ਤੇ ਅੱਠ ਅੱਠ, ਅੱਠ ਜ਼ੀਰੋ ਤੇ ਅੱਠ ਅੱਠ, ਪੰਜ ਤੇ ਇੱਕ ਛੇ, ਦੋ ਤੇ ਇੱਕ ਤਿੰਨ, ਛੱਤੀ ਹਜ਼ਾਰ ਅੱਠ ਸੌ ਸਤਾਸੀ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ ਆਪਾਂ ਨੇ ਘਟੋ ਕਰਨੀ ਹੈ। ਅੱਠ ਹਜ਼ਾਰ ਨੌ ਸੌ ਅਠਾਸੀ ਘਟੋ ਕਰਨੀ ਆਪਾਂ ਨੇ ਚੌਵੀ ਸੌ ਪੰਜਾਹ। ਅੱਠ ਚੋਂ ਜ਼ੀਰੋ ਗਏ ਅੱਠ, ਅੱਠ ਚੋਂ ਪੰਜ ਗਏ ਕਿੰਨੇ ਹੋਣਗੇ? ਤਿੰਨ। ਨੌ ਤੋਂ ਚਾਰ ਕੱਟਤੇ ਕਿੰਨੇ ਰਹਿ ਗਏ? ਪੰਜ। ਅੱਠ ਚੋਂ ਦੋ ਕਿੰਨੇ ਰਹਿ ਗਏ? ਛੇ, ਤੇ ਛੇ ਹਜ਼ਾਰ ਪੰਜ ਸੌ ਅਠੱਤੀ। ਠੀਕ ਹੈ ਬੱਚੋ, ਅੱਗੇ ਦੇਖੋ, ਅੱਗੇ ਵੀ ਘਟੋਈ ਹੈ।
ਅੱਠ ਹਜ਼ਾਰ ਨੌ ਸੌ ਨੱਬੇ ਤੋਂ ਆਪਾਂ ਨੇ ਇੱਕ ਹਜ਼ਾਰ ਚੌਂਤੀ ਜਿਹੜਾ ਉਹ ਘਟਾਉਣਾ ਹੈ। ਹੁਣ ਦੇਖੋ, ਜ਼ੀਰੋ ਚੋਂ ਚਾਰ ਨਹੀਂ ਘਟ ਸਕਦੀ, ਤਾਂ ਆਪਾਂ ਕੀ ਕਰਾਂਗੇ? ਬੋਰੋ ਲੈ ਲਾਂਗੇ ਆਪਾਂ। ਇਹ ਦਸ ਬਣ ਜਾਊਗਾ, ਇਹ ਕਿੰਨਾ ਬਣ ਗਿਆ? ਅੱਠ। ਦਸ ਤੋਂ ਚਾਰ ਗਏ ਛੇ, ਅੱਠ ਤੋਂ ਤਿੰਨ ਗਏ ਪੰਜ, ਨੌ ਤੇ ਅੱਠ ਚੋਂ ਇੱਕ ਗਿਆ ਸੱਤ, ਸੱਤ ਹਜ਼ਾਰ ਨੌ ਸੌ ਛਪੰਜਾ। ਠੀਕ ਹੈ ਬੱਚੋ, ਅੱਗੇ ਦੇਖੋ। ਅੱਸੀ ਹਜ਼ਾਰ ਉਨੱਤੀ ਚੋਂ ਆਪਾਂ ਨੇ ਇੱਕੀ ਹਜ਼ਾਰ ਦੋ ਸੌ ਘਟਾਣੇ ਆ। ਨੌ ਤੋਂ ਜ਼ੀਰੋ ਨੌ, ਦੋ ਤੋਂ ਜ਼ੀਰੋ ਦੋ, ਆ ਹੁਣ ਜਾਂਦਾ ਨਹੀਂ, ਉਰੇ ਕੀ ਬਣ ਜਾਊਗਾ? ਦਸ। ਲੇਕਿਨ ਇੱਕ ਚੀਜ਼ ਦਾ ਧਿਆਨ ਰੱਖਿਓ, ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ। ਜੇ ਜ਼ੀਰੋ ਦੇ ਅੱਗੇ ਜ਼ੀਰੋ ਹੈ ਤਾਂ ਪਹਿਲੇ ਇਸ ਜ਼ੀਰੋ ਨੂੰ ਬਣਾਉਣੀ ਹੈ। ਇਹ ਜ਼ੀਰੋ ਕੀ ਬਣ ਜਾਊਗਾ? ਦਸ। ਆ ਕਿੰਨਾ ਬਣ ਗਿਆ? ਸੱਤ। ਹੁਣ ਇਸ ਦਸ ਤੋਂ ਇਹ ਲਊਗਾ, ਇਹ ਦਸ ਬਣ ਜਾਊਗਾ, ਇਹ ਕਿੰਨਾ ਬਣ ਗਿਆ? ਨੌ। ਠੀਕ ਹੈ, ਦਸ ਤੋਂ ਦੋ ਗਏ ਅੱਠ, ਨੌ ਤੋਂ ਇੱਕ ਗਿਆ ਅੱਠ, ਸੱਤ ਤੋਂ ਦੋ ਗਏ ਪੰਜ, ਤਾਂ ਕਿੰਨਾ ਬਣ ਗਿਆ? ਅਠਵੰਜਾ ਹਜ਼ਾਰ ਅੱਠ ਸੌ ਉਨੱਤੀ। ਠੀਕ ਹੈ ਬੱਚੋ, ਅੱਗੇ ਦੇਖੋ। ਇਸ ਤੋਂ ਆਪਾਂ ਨੇ ਹੁਣ ਇੱਕ ਚੀਜ਼ ਦਾ ਦੇਖਿਓ, ਇਹ ਜਿਹੜੀ ਇਹ ਸੰਖਿਆ ਜਿਹੜੀ ਹੈ, ਇਹ ਪੰਜ ਅੰਕੀ ਹੈ ਤੇ ਆਹ ਚਾਰ ਅੰਕੀ ਹੈ। ਇਸ ਕਰਕੇ ਅੱਗੇ ਵਾਲਾ ਆਪਾਂ ਨੇ ਇੱਕ ਛੱਡਣਾ, ਨਾ ਕਿ ਪਿੱਛੇ ਤੋਂ ਪਿੱਛੇ ਵਾਲਾ ਨਹੀਂ ਛੱਡਣਾ, ਆਪਾਂ ਨੇ ਅੱਗੇ ਵਾਲਾ ਛੱਡਣਾ। ਨੌ ਤੋਂ ਚਾਰ ਗਏ ਪੰਜ, ਅੱਠ ਤੋਂ ਤਿੰਨ ਗਏ ਪੰਜ, ਸੱਤ ਤੋਂ ਦੋ ਗਏ ਪੰਜ, ਛੇ ਤੋਂ ਇੱਕ ਗਏ ਪੰਜ। ਆਹ ਪੰਜ ਦੇ ਨੀਚੇ ਕੁਝ ਵੀ ਨਹੀਂ, ਤਾਂ ਇਹ ਸਿੱਧਾ ਹੀ ਪੰਜ ਆ ਜਾਊਗਾ, ਪਚਵੰਜਾ ਹਜ਼ਾਰ ਪੰਜ ਸੌ ਪਚਵੰਜਾ। ਠੀਕ ਹੈ ਬੱਚੋ, ਅੱਗੇ ਦੇਖੋ, ਹੱਲ ਕਰੋ। ਅੱਠ ਹਜ਼ਾਰ ਸੱਤ ਸੌ ਸੱਠ, ਇਸ ਤੋਂ ਆਪਾਂ ਨੇ ਦੋ ਹਜ਼ਾਰ ਪੰਜ ਸੌ ਚੁਰਾਸੀ ਜੋੜਨਾ ਹੈ। ਜ਼ੀਰੋ ਤੇ ਚਾਰ ਚਾਰ, ਛੇ ਤੇ ਅੱਠ ਚੌਦਾਂ, ਇੱਕ ਕੈਰੀ ਹੋ ਗਈ, ਸੱਤ ਤੇ ਇੱਕ ਅੱਠ, ਅੱਠ ਤੇ ਪੰਜ ਤੇਰਾਂ, ਇੱਕ ਕੈਰੀ ਹੋ ਗਈ, ਅੱਠ ਤੇ ਇੱਕ ਨੌ, ਨੌ ਤੇ ਦੋ ਗਿਆਰਾਂ, ਗਿਆਰਾਂ ਹਜ਼ਾਰ ਤਿੰਨ ਸੌ ਚੁਤਾਲੀ। ਠੀਕ ਹੈ ਬੱਚੋ, ਅੱਗੇ ਦੇਖੋ। ਨੌ ਹਜ਼ਾਰ ਛੇ ਸੌ ਉਣੰਜਾ, ਇਕਵੰਜਾ ਸੌ ਇਕਾਹਠ। ਠੀਕ ਹੈ, ਜੋੜ ਕਰਨਾ ਆਪਾਂ ਨੇ। ਨੌ ਤੇ ਇੱਕ ਦਸ, ਇੱਕ ਕੈਰੀ ਹੋ ਗਈ, ਪੰਜ, ਚਾਰ ਤੇ ਇੱਕ ਪੰਜ, ਪੰਜ ਤੇ ਛੇ ਗਿਆਰਾਂ, ਇੱਕ ਕੈਰੀ ਹੋ ਗਈ, ਛੇ ਤੇ ਇੱਕ ਸੱਤ, ਸੱਤ ਤੇ ਇੱਕ ਅੱਠ, ਨੌ ਤੇ ਪੰਜ ਚੌਦਾਂ, ਚੌਦਾਂ ਹਜ਼ਾਰ ਅੱਠ ਸੌ ਦਸ। ਠੀਕ ਹੈ ਬੱਚੋ, ਅੱਗੇ ਦੇਖੋ। ਅਠੱਤੀ ਹਜ਼ਾਰ ਨੌ ਤੇ ਪਚਵੰਜਾ ਹਜ਼ਾਰ ਛੇ ਸੌ ਇਕਿਆਨਵੇਂ ਜੋੜ ਕਰਨਾ ਹੈ। ਨੌ ਤੇ ਇੱਕ ਦਸ ਹੋ ਗਿਆ, ਇੱਕ ਕੈਰੀ, ਨੌ ਤੇ ਇੱਕ ਦਸ ਹੋ ਗਿਆ, ਇੱਕ ਕੈਰੀ, ਛੇ ਤੇ ਇੱਕ ਸੱਤ ਹੋ ਗਿਆ, ਅੱਠ ਤੇ ਪੰਜ ਤੇਰਾਂ ਹੋ ਗਿਆ, ਇੱਕ ਕੈਰੀ, ਤੇ ਅੱਠ ਪੰਜ ਤੇ ਤਿੰਨ ਅੱਠ ਤੇ ਇੱਕ ਨੌ, ਤਰਾਨਵੇਂ ਹਜ਼ਾਰ ਸੱਤ ਸੌ। ਠੀਕ ਹੈ ਬੱਚੋ, ਅੱਗੇ ਦੇਖੋ।
ਪੱਚੀ ਹਜ਼ਾਰ ਤਿੰਨ ਸੌ ਸੰਤਾਲੀ, ਚੁਹੱਤਰ ਹਜ਼ਾਰ ਚਾਲੀ, ਇਹ ਆਪਾਂ ਨੇ ਜੋੜਨਾ ਹੈ। ਸੱਤ ਜ਼ੀਰੋ ਸੱਤ, ਚਾਰ ਚਾਰ ਅੱਠ, ਤਿੰਨ ਤੇ ਜ਼ੀਰੋ ਤਿੰਨ, ਪੰਜ ਤੇ ਚਾਰ ਨੌ, ਸੱਤ ਤੇ ਦੋ ਨੌ, ਨੜਿਨਵੇਂ ਹਜ਼ਾਰ ਤਿੰਨ ਸੌ ਸਤਾਸੀ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ ਤਿੰਨ ਤਿੰਨ ਦੇ ਜੋੜ ਹੈ। ਅੱਠ ਹਜ਼ਾਰ ਸੱਤ ਸੌ ਇਕਾਹਠ, ਪੰਜ ਹਜ਼ਾਰ ਪੰਜ ਸੌ ਚੁਰਾਸੀ ਤੇ ਚਾਰ ਹਜ਼ਾਰ ਤਿੰਨ ਸੌ ਵੀਹ, ਇਹਨਾਂ ਦਾ ਇਕੱਠਾ ਜੋੜ ਕਰਨਾ। ਤੇ ਦੇਖੋ, ਇੱਕ ਤੇ ਚਾਰ ਪੰਜ, ਛੇ ਤੇ ਅੱਠ ਚੌਦਾਂ, ਚੌਦਾਂ ਤੇ ਦੋ ਸੋਲਾਂ, ਇੱਕ ਕੈਰੀ। ਸੱਤ ਇੱਕ ਅੱਠ, ਅੱਠ ਤੇ ਪੰਜ ਤੇਰਾਂ, ਤੇਰਾਂ ਤੇ ਤਿੰਨ ਸੋਲਾਂ, ਠੀਕ ਹੈ, ਇੱਕ ਕੈਰੀ। ਅੱਠ ਤੇ ਇੱਕ ਨੌ, ਨੌ ਤੇ ਪੰਜ ਚੌਦਾਂ, ਚੌਦਾਂ ਤੇ ਚਾਰ ਅਠਾਰਾਂ, ਤੇ ਕੀ ਬਣ ਗਿਆ? ਅਠਾਰਾਂ ਹਜ਼ਾਰ ਛੇ ਸੌ ਪੈਂਹਠ। ਠੀਕ ਹੈ ਬੱਚੋ, ਅੱਗੇ ਦੇਖੋ, ਚਾਰ ਹਜ਼ਾਰ ਛੇ ਸੌ ਸਤਾਸੀ, ਹਜ਼ਾਰ, ਇੱਕ ਹਜ਼ਾਰ ਇੱਕ ਸੌ ਤੀਹ, ਇਹਨਾਂ ਦਾ ਜੋੜ ਕਰਨਾ। ਸੱਤ, ਅੱਠ ਤੇ ਤਿੰਨ ਗਿਆਰਾਂ, ਇੱਕ ਕੈਰੀ। ਛੇ ਤੇ ਇੱਕ ਸੱਤ, ਸੱਤ ਤੇ ਇੱਕ ਅੱਠ, ਚਾਰ ਇੱਕ ਪੰਜ, ਇੱਕ ਛੇ, ਛੇ ਹਜ਼ਾਰ ਅੱਠ ਸੌ ਸਤਾਰਾਂ। ਠੀਕ ਹੈ ਬੱਚੋ, ਅੱਗੇ ਦੇਖੋ, ਦੋ ਅਠਾਈ ਹਜ਼ਾਰ ਸੱਤ ਸੌ ਚਾਲੀ, ਚੁਰੰਜਾ ਹਜ਼ਾਰ ਨੌ ਸੌ ਅਠੱਤੀ, ਬਾਰਾਂ ਹਜ਼ਾਰ ਤਿੰਨ ਸੌ ਅਠੱਤੀ, ਇਹਦਾ ਜੋੜ ਕਰਨਾ ਹੈ। ਅੱਠ ਅੱਠ ਤੇ ਸੋਲਾਂ, ਇੱਕ ਕੈਰੀ। ਚਾਰ ਤੇ ਇੱਕ ਪੰਜ, ਪੰਜ ਤੇ ਤਿੰਨ ਅੱਠ, ਅੱਠ ਤੇ ਤਿੰਨ ਗਿਆਰਾਂ, ਇੱਕ ਕੈਰੀ। ਸੱਤ ਇੱਕ ਅੱਠ, ਅੱਠ ਤੇ ਸੱਤ, ਅੱਠ ਤੇ ਨੌ ਸਤਾਰਾਂ, ਸਤਾਰਾਂ ਤੇ ਤਿੰਨ ਵੀਹ, ਦੋ ਕੈਰੀ। ਅੱਠ ਤੇ ਦੋ ਦਸ, ਦਸ ਤੇ ਚਾਰ ਚੌਦਾਂ, ਚੌਦਾਂ ਤੇ ਦੋ ਸੋਲਾਂ, ਇੱਕ ਕੈਰੀ। ਦੋ ਇੱਕ ਤਿੰਨ, ਤਿੰਨ ਤੇ ਪੰਜ ਅੱਠ, ਅੱਠ ਤੇ ਇੱਕ ਨੌ, ਛਿਆਨਵੇਂ ਹਜ਼ਾਰ ਸੋਲਾਂ। ਠੀਕ ਹੈ ਬੱਚੋ, ਅੱਗੇ ਦੇਖੋ, ਬਹੱਤਰ ਹਜ਼ਾਰ ਛੇ ਸੌ ਚੌਵੀ। ਤੇ ਹੁਣ ਦੇਖੋ, ਆਹ ਚਾਰ ਅੰਕੀ, ਇਹ ਪੰਜ ਅੰਕੀ, ਤੇ ਪਹਿਲਾਂ ਆਪਾਂ ਪੰਜ ਅੰਕਾਂ ਵਾਲੇ ਹੀ ਲਿਖਾਂਗੇ। ਦਸ ਹਜ਼ਾਰ ਦੋ ਸੌ ਚੌਂਤੀ ਤੇ ਇਕੱਤੀ ਸੌ ਛੇ। ਅੱਗੇ ਵਾਲਾ ਇੱਕ ਅੰਕ ਆਪਾਂ ਨੇ ਛੱਡਣਾ, ਪਿੱਛੇ ਵਾਲਾ ਨਹੀਂ। ਚਾਰ ਚਾਰ ਅੱਠ, ਅੱਠ ਤੇ ਛੇ ਚੌਦਾਂ, ਇੱਕ ਕੈਰੀ। ਦੋ ਤੇ ਇੱਕ ਤਿੰਨ, ਤਿੰਨ ਤਿੰਨ ਛੇ। ਠੀਕ ਹੈ ਬੱਚੋ, ਛੇ ਤੇ ਦੋ ਅੱਠ, ਇੱਕ ਨੌ, ਦੋ ਤੇ ਤਿੰਨ ਪੰਜ, ਸੱਤ ਇੱਕ ਅੱਠ, ਇਹ ਕਿੰਨਾ ਬਣ ਗਿਆ? ਪਚਾਸੀ ਹਜ਼ਾਰ ਨੌ ਸੌ ਚੌਂਹਠ। ਅੱਗੇ ਦੇਖੋ ਬੱਚੋ, ਹੁਣ ਘਟਾਓ ਕਰਨੀ ਹੈ। ਅੱਠ ਹਜ਼ਾਰ ਅੱਠ ਸੌ ਉਣੰਜਾ ਚੋਂ ਆਪਾਂ ਨੇ ਚਾਰ ਹਜ਼ਾਰ ਇੱਕ ਸੌ ਅਠਾਰਾਂ ਘਟਾਣੇ ਆ। ਨੌ ਚੋਂ ਅੱਠ ਗਏ ਇੱਕ, ਚਾਰ ਚੋਂ ਤਿੰਨ ਇੱਕ ਗਿਆ ਤਿੰਨ, ਅੱਠ ਚੋਂ ਇੱਕ ਗਿਆ ਸੱਤ, ਅੱਠ ਚੋਂ ਚਾਰ ਗਏ ਚਾਰ, ਤਾਂ ਕੀ ਹੋ ਗਿਆ? ਚਾਰ ਹਜ਼ਾਰ ਸੱਤ ਸੌ ਇਕੱਤੀ। ਠੀਕ ਹੈ, ਅੱਗੇ ਦੇਖੋ, ਇਕਵੰਜਾ ਹਜ਼ਾਰ ਤਿੰਨ ਸੌ ਸੱਤ, ਘਟਾਓ ਕਰਨੀ ਹੈ ਬਿਆਲੀ ਹਜ਼ਾਰ ਇੱਕ ਸੌ ਅਠਵੰਜਾ।
ਘਟੋ 'ਚ ਛੋਟਾ ਹਮੇਸ਼ਾ ਨੀਚੇ ਹੋਊਗਾ। ਸੱਤ ਚੋਂ ਅੱਠ ਨਹੀਂ ਜਾ ਸਕਦੇ, ਤਾਂ ਇਹ ਇਹ ਕੀ ਬਣਨਗੇ? ਦੇਖੋ, ਹੁਣ ਸੱਤ ਦੇ ਅੱਗੇ ਜ਼ੀਰੋ ਹੈ, ਤਾਂ ਪਹਿਲੇ ਆਪਾਂ ਜ਼ੀਰੋ ਨੂੰ ਦਸ ਬਣਾਵਾਂਗੇ। ਆਹ ਕਿੰਨਾ? ਦੋ ਬਣ ਗਏ। ਆਹ ਦਸ ਤੋਂ ਆਪਾਂ ਇੱਕ ਲਾਂਗੇ, ਆਹ ਨੌ ਬਣ ਗਿਆ। ਆਹ ਕਿੰਨਾ ਬਣ ਗਿਆ? ਸਤਾਰਾਂ ਬਣ ਗਿਆ। ਸਤਾਰਾਂ ਚੋਂ ਅੱਠ ਗਏ, ਹੁਣ ਕਿੰਨੇ ਰਹਿਣਗੇ? ਸਤਾਰਾਂ ਚੋਂ ਅੱਠ ਗਏ ਨੌ, ਠੀਕ ਹੈ। ਨੌ ਤੋਂ ਪੰਜ ਗਏ ਚਾਰ, ਦੋ ਚੋਂ ਇੱਕ ਗਿਆ ਇੱਕ, ਇੱਕ ਚੋਂ ਦੋ ਨਹੀਂ ਜਾ ਸਕਦੇ। ਆ ਕਿੰਨੇ ਬਣ ਗਏ? ਗਿਆਰਾਂ। ਆ ਕਿੰਨੇ ਬਣ ਗਏ? ਚਾਰ। ਗਿਆਰਾਂ ਚੋਂ ਦੋ ਗਏ ਨੌ, ਚਾਰ ਚੋਂ ਚਾਰ ਗਏ ਜ਼ੀਰੋ, ਠੀਕ ਹੈ। ਲਿਖਣ ਦੀ ਲੋੜ ਨਹੀਂ, ਜੇ ਲਿਖਣਾ ਤਾਂ ਤੁਸੀਂ ਲਿਖ ਸਕਦੇ। ਤੇ ਇਹਨੂੰ ਆਪਾਂ ਨੇ ਗਿਣਨਾ ਨਹੀਂ, ਇਹ ਉਰੇ ਤੱਕ ਹੀ ਨੌ ਹਜ਼ਾਰ ਇੱਕ ਸੌ ਉਣੰਜਾ, ਠੀਕ ਹੈ ਬੱਚੋ। ਅੱਗੇ ਦੇਖੋ, ਅੱਸੀ ਹਜ਼ਾਰ ਤਿੰਨ ਚੋਂ ਆਪਾਂ ਨੇ ਉੱਨੀ ਹਜ਼ਾਰ ਦੋ ਸੌ ਉੱਨੀ ਘਟਾਉਣੇ ਹੈ। ਤਿੰਨ ਚੋਂ ਨੌ ਨਹੀਂ ਜਾ ਸਕਦੇ, ਤੇ ਇਹਦੇ ਅੱਗੇ ਸਾਰੀ ਜ਼ੀਰੋ ਹੈ, ਤਾਂ ਉਰੇ ਤਾਂ ਆਹ ਤਾਂ ਸੱਤ ਬਣ ਗਿਆ, ਆਹ ਕਿੰਨਾ ਬਣ ਗਿਆ? ਦਸ। ਫਿਰ ਆਹ ਦਸ ਨੌ ਬਣ ਗਿਆ, ਆਹ ਦਸ ਬਣ ਗਿਆ। ਫਿਰ ਇਸ ਤੋਂ ਇਹਨੇ ਦਸ, ਇਹ ਦਸ ਬਣ ਗਿਆ, ਇਹ ਨੌ ਬਣ ਗਿਆ। ਇਸ ਤੋਂ ਇਹਨੇ ਲੈ ਲਿਆ, ਇਹ ਨੌ ਬਣ ਗਿਆ। ਇਹ ਕਿੰਨੇ ਬਣ ਗਏ? ਤੇਰਾਂ। ਤੋ ਤੇਰਾਂ ਚੋਂ ਨੌ ਗਏ, ਕਿੰਨੇ ਰਹਿ ਗਏ? ਚਾਰ। ਨੌ ਚੋਂ ਇੱਕ ਗਿਆ ਅੱਠ, ਨੌ ਚੋਂ ਦੋ ਗਏ ਸੱਤ, ਨੌ ਚੋਂ ਨੌ ਗਏ ਜ਼ੀਰੋ, ਸੱਤ ਚੋਂ ਇੱਕ ਗਏ ਛੇ। ਤਾਂ ਕਿੰਨਾ ਬਣ ਗਿਆ? ਸੱਠ ਹਜ਼ਾਰ ਸੱਤ ਸੌ ਚੁਰਾਸੀ, ਠੀਕ ਹੈ ਬੱਚੋ। ਅੱਗੇ ਦੇਖੋ, ਸੱਤਰ ਹਜ਼ਾਰ ਚੋਂ ਆਪਾਂ ਨੇ ਬਾਰਾਂ ਹਜ਼ਾਰ ਤਿੰਨ ਸੌ ਪੰਤਾਲੀ ਘਟਾਉਣੇ ਆ। ਜ਼ੀਰੋ ਹੈ ਸਾਰੀ, ਤਾਂ ਇਹ ਕਿੰਨੇ ਬਣ ਗਏ? ਛੇ ਬਣ ਗਿਆ। ਆ ਕਿੰਨਾ? ਦਸ। ਤੇ ਹੁਣ ਇਹ ਨੌ ਬਣ ਗਿਆ, ਆ ਦਸ ਬਣ ਗਿਆ। ਇਸ ਤੋਂ ਲੈ ਲੂਗਾ, ਇਹ ਦਸ ਬਣ ਗਿਆ, ਆ ਕਿੰਨਾ ਬਣ ਗਿਆ? ਨੌ। ਹੁਣ ਇਹ ਦਸ ਬਣ ਗਿਆ, ਆ ਕਿੰਨਾ ਬਣ ਗਿਆ? ਨੌ। ਦਸ ਤੋਂ ਪੰਜ ਗਏ ਪੰਜ, ਨੌ ਤੋਂ ਚਾਰ ਗਏ ਪੰਜ, ਨੌ ਤੋਂ ਤਿੰਨ ਗਏ ਛੇ, ਨੌ ਤੋਂ ਦੋ ਗਏ ਸੱਤ, ਛੇ ਤੋਂ ਇੱਕ ਗਿਆ ਪੰਜ। ਤਾਂ ਕਿੰਨਾ ਬਣ ਗਿਆ? ਸਤਵੰਜਾ ਹਜ਼ਾਰ ਛੇ ਸੌ ਪਚਵੰਜਾ, ਠੀਕ ਹੈ ਬੱਚੋ। ਅੱਗੇ ਦੇਖੋ, ਘਟੋ ਅਤੇ ਪੜਤਾਲ ਕਰੋ। ਘਟੋ ਵੀ ਕਰਨੀ ਤੇ ਪੜਤਾਲ ਵੀ ਕਰਨੀ ਹੈ। ਦੇਖੋ ਕਿਵੇਂ ਕਰਨਾ ਹੈ। ਪਹਿਲੇ ਘਟੋ ਕਰ ਲੈਂਦੇ ਨੇ। ਅਠਾਨਵੇਂ ਹਜ਼ਾਰ ਨੌ ਸੌ ਵੀਹ ਘਟੋ ਕਰਨੀ ਹੈ ਬਾਰਾਂ ਹਜ਼ਾਰ ਤਿੰਨ ਸੌ ਚੌਂਤੀ। ਚਲੋ, ਜ਼ੀਰੋ ਤੋਂ ਨਹੀਂ ਜਾ ਸਕਦੇ। ਆ ਕਿੰਨਾ? ਦਸ ਬਣ ਗਿਆ, ਆ ਬਣ ਗਿਆ ਇੱਕ, ਠੀਕ ਹੈ। ਦਸ ਤੋਂ ਕਿੰਨੇ? ਚਾਰ ਗਏ ਛੇ। ਆ ਇੱਕ ਤੋਂ ਨਹੀਂ ਜਾ ਸਕਦੇ। ਆ ਕਿੰਨੇ ਬਣ ਗਏ? ਗਿਆਰਾਂ। ਆ ਕਿੰਨੇ ਬਣ ਗਿਆ? ਅੱਠ। ਗਿਆਰਾਂ ਤੋਂ ਤਿੰਨ ਗਏ, ਕਿੰਨੇ ਰਹਿ ਗਏ? ਅੱਠ। ਅੱਠ ਚੋਂ ਤਿੰਨ ਗਏ ਪੰਜ, ਅੱਠ ਚੋਂ ਦੋ ਗਏ ਛੇ, ਨੌ ਚੋਂ ਇੱਕ ਗਿਆ ਅੱਠ। ਇਹ ਆ ਗਿਆ। ਹੁਣ ਪੜਤਾਲ ਕਿਵੇਂ ਕਰਨੀ ਹੈ? ਦੇਖੋ, ਪੜਤਾਲ ਕਰਨ ਲਈ ਆਪਾਂ ਕੀ ਕਰਾਂਗੇ? ਜਿਹੜਾ ਆਪਣਾ ਉੱਤਰ ਆਇਆ ਹੈ, ਜਿਹੜਾ ਆਪਣਾ ਆਨਸਰ ਆਇਆ, ਉਹ ਲਿਖਾਂਗੇ, ਛਿਆਸੀ ਹਜ਼ਾਰ ਪੰਜ ਸੌ ਛਿਆਸੀ। ਹੁਣ ਜਿਹੜੀ ਸਭ ਛੋਟੀ ਹੈ ਸੰਖਿਆ, ਉਹ ਲਿਖ ਲਓ।
ਹੈ ਬਾਰਾਂ ਹਜ਼ਾਰ ਤਿੰਨ ਸੌ ਚੌਂਤੀ। ਵੱਡੀ ਵੀ ਨਹੀਂ ਲਿਖਣੀ ਤੁਸੀਂ, ਛੋਟੀ ਲਿਖਣੀ ਹੈ, ਠੀਕ ਹੈ। ਇਹਦਾ ਜੋੜ ਕਰਨਾ ਹੈ। ਦੇਖੋ, ਛੇ ਤੇ ਚਾਰ ਜ਼ੀਰੋ ਇੱਕ, ਅੱਠ ਤੇ ਇੱਕ ਨੌ, ਨੌ ਤੇ ਤਿੰਨ ਬਾਰਾਂ, ਇੱਕ, ਪੰਜ ਤੇ ਇੱਕ ਛੇ, ਛੇ ਤੇ ਤਿੰਨ ਨੌ, ਛੇ ਤੇ ਦੋ ਅੱਠ, ਨੌ ਤੇ ਇਹ ਨੌ। ਦੇਖੋ, ਉਹੀ ਸੰਖਿਆ ਬਣ ਰਹੀ ਹੈ। ਜੇ ਉਹੀ ਸੰਖਿਆ ਬਣ ਰਹੀ ਹੈ, ਇਹਦਾ ਮਤਲਬ ਤੁਹਾਡਾ ਜਿਹੜਾ ਆਨਸਰ ਹੈ ਉਹ ਬਿਲਕੁਲ ਠੀਕ ਹੈ। ਠੀਕ ਹੈ ਬੱਚੋ। ਚਾਲੀ ਹਜ਼ਾਰ ਤੇਰਾਂ ਚੋਂ ਆਪਾਂ ਨੇ ਅਠਾਰਾਂ ਹਜ਼ਾਰ ਇੱਕ ਸੌ ਸਤਾਹਠ ਘਟਾਉਣੇ ਹੈ। ਦੇਖੋ, ਤੇਰਾਂ ਤੋਂ ਸੱਤ, ਤਿੰਨ ਤੋਂ ਸੱਤ ਨਹੀਂ ਜਾ ਸਕਦੇ, ਤੇਰਾਂ ਬਣ ਗਿਆ, ਉਰੇ ਜ਼ੀਰੋ ਬਣ ਗਿਆ, ਠੀਕ ਹੈ। ਤੇਰਾਂ ਤੋਂ ਸੱਤ ਗਏ ਛੇ, ਜ਼ੀਰੋ ਤੋਂ ਛੇ ਨਹੀਂ ਜਾ ਸਕਦੇ, ਤਾਂ ਕੀ ਕਰਾਂਗੇ? ਜ਼ੀਰੋ ਦੇ ਅੱਗੇ ਜ਼ੀਰੋ, ਉਰੇ ਵੀ ਜ਼ੀਰੋ, ਤਾਂ ਆਹ ਤਿੰਨ ਬਣ ਗਿਆ, ਆਹ ਦਸ ਬਣ ਗਿਆ, ਆਹ ਦਸ ਬਣ ਗਿਆ, ਇਹ ਨੌ ਬਣ ਗਿਆ। ਫਿਰ ਹੁਣ ਇਹ ਨੌ ਬਣ ਗਿਆ, ਆਹ ਕੀ ਬਣ ਗਿਆ? ਆਹ ਦਸ ਬਣ ਗਿਆ। ਦਸ ਤੋਂ ਛੇ ਗਏ ਚਾਰ, ਨੌ ਚੋਂ ਇੱਕ ਗਿਆ ਅੱਠ, ਨੌ ਚੋਂ ਅੱਠ ਗਏ ਇੱਕ, ਤਿੰਨ ਚੋਂ ਇੱਕ ਗਿਆ ਦੋ, ਆ ਗਿਆ ਇੱਕੀ ਹਜ਼ਾਰ ਅੱਠ ਸੌ ਛਿਆਲੀ। ਹੁਣ ਪੜਤਾਲ ਕਰਨੀ ਆਪਾਂ ਨੇ, ਠੀਕ ਹੈ। ਉਰੇ ਲਿਖਣਾ ਜ਼ਰੂਰ ਹੈ ਤੁਸੀਂ ਪੜਤਾਲ, ਠੀਕ ਹੈ। ਕਿ ਦੇਖੋ, ਹੁਣ ਕੀ ਲਿਖਣਾ ਪਹਿਲੇ ਆਪਾਂ ਨੇ? ਜਿਹੜਾ ਆਨਸਰ ਆਇਆ ਆਪਣਾ ਉਹ ਲਿਖਣਾ ਆਪਾਂ ਨੇ, ਹੈ ਨਾ, ਇੱਕੀ ਹਜ਼ਾਰ ਅੱਠ ਸੌ ਛਿਆਲੀ। ਹੁਣ ਛੋਟੀ ਸੰਖਿਆ ਕਿਹੜੀ ਹੈ? ਅਠਾਰਾਂ ਹਜ਼ਾਰ ਇੱਕ ਸੌ ਸਤਾਹਠ। ਹੁਣ ਆਪਾਂ ਨੇ ਜੋੜ ਕਰਨਾ ਹੈ। ਛੇ ਤੇ ਸੱਤ ਤੇਰਾਂ, ਇੱਕ ਕੈਰੀ, ਛੇ ਤੇ ਚਾਰ ਦਸ ਤੇ ਇੱਕ ਗਿਆਰਾਂ, ਇੱਕ ਕੈਰੀ, ਅੱਠ ਤੇ ਇੱਕ ਨੌ, ਇੱਕ ਦਸ, ਇੱਕ ਕੈਰੀ, ਅੱਠ ਤੇ ਇੱਕ ਨੌ, ਇੱਕ ਦਸ, ਇੱਕ ਕੈਰੀ, ਦੋ ਤੇ ਇੱਕ ਤਿੰਨ ਤੇ ਇੱਕ ਚਾਰ, ਚਾਲੀ ਹਜ਼ਾਰ ਤੇਰਾਂ ਬਣ ਰਿਹਾ। ਦੇਖੋ, ਚਾਲੀ ਹਜ਼ਾਰ ਤੇਰਾਂ ਬਣ ਰਿਹਾ, ਬਿਲਕੁਲ ਠੀਕ ਹੈ। ਓਕੇ, ਇਸ ਤਰ੍ਹਾਂ ਪੜਤਾਲ ਕਰਨੀ ਤੁਸੀਂ। ਹੁਣ ਦੇਖੋ, ਅਠੱਤਰ ਹਜ਼ਾਰ ਨੌ ਸੌ ਇੱਕ ਹੈ, ਬਵੰਜਾ ਹਜ਼ਾਰ ਦੋ ਸੌ ਚੌਦਾਂ ਆਪਾਂ ਨੇ ਘਟਾਉਣਾ ਹੈ। ਆ ਜਾ ਨਹੀਂ ਸਕਦਾ ਤਾਂ ਗਿਆਰਾਂ ਬਣ ਗਿਆ। ਤਾਂ ਉਸ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ? ਦੇਖੋ, ਇੱਕ ਤੇ ਅੱਗੇ ਜ਼ੀਰੋ ਹੈ ਤਾਂ ਨਹੀਂ, ਆਹ ਅੱਠ ਬਣ ਗਿਆ, ਆਹ ਦਸ ਬਣ ਗਿਆ। ਹੁਣ ਇਹ ਨੌ ਬਣ ਗਿਆ, ਆਹ ਗਿਆਰਾਂ ਬਣ ਗਿਆ, ਠੀਕ ਹੈ। ਗਿਆਰਾਂ ਤੋਂ ਚਾਰ ਗਏ, ਕਿੰਨੇ ਰਹਿ ਗਏ? ਸੱਤ। ਨੌ ਚੋਂ ਇੱਕ ਗਿਆ ਅੱਠ, ਅੱਠ ਚੋਂ ਦੋ ਗਏ ਛੇ, ਤੇ ਅੱਠ ਚੋਂ ਦੋ ਗਏ ਛੇ, ਸੱਤ ਤੋਂ ਪੰਜ ਗਏ ਦੋ, ਛੱਬੀ ਹਜ਼ਾਰ ਛੇ ਸੌ ਸਤਾਸੀ ਹੋ ਗਿਆ। ਹੁਣ ਪੜਤਾਲ ਕਰਨੀ ਆਪਾਂ ਨੇ। ਛੱਬੀ ਹਜ਼ਾਰ ਛੇ ਸੌ ਸਤਾਸੀ, ਠੀਕ ਹੈ। ਤੇ ਸਭ ਤੋਂ ਛੋਟੀ ਸੰਖਿਆ ਕੀ ਹੈ? ਬਵੰਜਾ ਹਜ਼ਾਰ ਦੋ ਸੌ ਚੌਦਾਂ। ਇਹਦਾ ਜੋੜ ਕਰਨਾ। ਸੱਤ ਚਾਰ ਗਿਆਰਾਂ ਇੱਕ, ਅੱਠ ਤੇ ਇੱਕ ਨੌ, ਇੱਕ ਦਸ, ਜ਼ੀਰੋ ਇੱਕ, ਛੇ ਤੇ ਇੱਕ ਸੱਤ ਤੇ ਦੋ ਨੌ, ਛੇ ਤੇ ਦੋ ਅੱਠ, ਪੰਜ ਤੇ ਦੋ ਸੱਤ, ਅਠੱਤਰ ਹਜ਼ਾਰ ਨੌ ਸੌ ਇੱਕ ਹੋ ਗਿਆ। ਦੇਖੋ, ਬਿਲਕੁਲ ਸਹੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ।
ਚਾਲੀ ਹਜ਼ਾਰ ਚਾਰ ਸੌ ਸਤਾਹਠ ਹੈ, ਇਹ ਤੋਂ ਘਟਾਉਣਾ ਆਪਾਂ ਨੇ ਦਸ ਹਜ਼ਾਰ ਤਿੰਨ ਦੋ ਸੌ ਉਨਤਾਲੀ। ਨਹੀਂ ਘਟ ਸਕਦਾ, ਆਪਾਂ ਕੀ ਕਰਾਂਗੇ? ਸਤਾਰਾਂ ਬਣ ਗਿਆ, ਆ ਪੰਜ ਬਣ ਗਿਆ। ਸਤਾਰਾਂ ਤੋਂ ਨੌ ਗਏ, ਕਿੰਨੇ ਹੋ ਗਏ? ਅੱਠ। ਠੀਕ ਹੈ, ਪੰਜ ਤੋਂ ਤਿੰਨ ਗਏ ਦੋ, ਚਾਰ ਤੋਂ ਦੋ ਗਏ ਦੋ, ਜ਼ੀਰੋ ਤੋਂ ਜ਼ੀਰੋ, ਚਾਰ ਤੋਂ ਇੱਕ ਗਿਆ ਤਿੰਨ, ਤੀਹ ਹਜ਼ਾਰ ਦੋ ਸੌ ਅਠਾਈ ਹੋ ਗਿਆ। ਹੁਣ ਆਪਾਂ ਨੇ ਫਿਰ ਕੀ ਕਰਨੀ ਹੈ? ਪੜਤਾਲ। ਠੀਕ ਹੈ, ਤੀਹ ਹਜ਼ਾਰ ਦੋ ਸੌ ਅਠਾਈ, ਛੋਟੀ ਸੰਖਿਆ ਦਸ ਹਜ਼ਾਰ ਦੋ ਸੌ ਉਨਤਾਲੀ ਜੋੜ ਕਰਨਾ ਹੈ। ਅੱਠ ਤੇ ਨੌ ਸਤਾਰਾਂ, ਇੱਕ ਕੈਰੀ, ਤਿੰਨ ਤੇ ਦੋ ਛੇ, ਪੰਜ ਤੇ ਇੱਕ ਛੇ, ਚਾਰ ਦੋ ਦੋ ਚਾਰ, ਜ਼ੀਰੋ ਚਾਰ। ਦੇਖੋ, ਚਾਲੀ ਹਜ਼ਾਰ ਚਾਰ ਸੌ ਸਤਾਹਠ ਬਣ ਰਿਹਾ, ਬਿਲਕੁਲ ਬਣ ਰਿਹਾ। ਠੀਕ ਹੈ ਬੱਚੋ, ਅੱਗੇ ਦੇਖੋ, ਘਟਾਣੇ ਨੇ ਅਠਤਾਲੀ ਹਜ਼ਾਰ ਛੇ ਸੌ ਅਠੱਤਰ, ਨਹੀਂ ਘਟ ਸਕਦਾ, ਆਪਾਂ ਕੀ ਕਰਾਂਗੇ? ਗਿਆਰਾਂ ਬਣ ਗਏ, ਆ ਬਣ ਗਿਆ ਛੇ, ਗਿਆਰਾਂ ਤੋਂ ਅੱਠ ਗਏ ਤਿੰਨ। ਹੁਣ ਛੇ ਤੋਂ ਸੱਤ ਨਹੀਂ ਜਾ ਸਕਦਾ, ਇਹ ਕੀ ਕਰਾਂਗੇ ਆਪਾਂ? ਆ ਸੋਲਾਂ ਬਣ ਗਏ, ਆ ਚਾਰ ਬਣ ਗਏ, ਸੋਲਾਂ ਤੋਂ ਸੱਤ ਗਏ, ਕਿੰਨੇ ਰਹਿ ਗਏ? ਨੌ। ਠੀਕ ਹੈ, ਚਾਰ ਤੋਂ ਛੇ ਨਹੀਂ ਜਾ ਸਕਦੇ, ਕੀ ਕਰਾਂਗੇ? ਆ ਚੌਦਾਂ ਬਣ ਗਿਆ, ਆ ਬਣ ਗਿਆ ਅੱਠ, ਚੌਦਾਂ ਤੋਂ ਛੇ ਗਏ, ਕਿੰਨੇ ਰਹਿ ਗਏ? ਅੱਠ, ਅੱਠ ਚੋਂ ਅੱਠ ਗਏ ਜ਼ੀਰੋ, ਤੇ ਸੱਤ ਤੋਂ ਚਾਰ ਗਏ ਤਿੰਨ। ਠੀਕ ਹੈ, ਤਿੰਨ ਹਜ਼ਾਰ ਅੱਠ ਸੌ ਤਰਾਨਵੇਂ, ਸੌਰੀ, ਤੀਹ ਹਜ਼ਾਰ ਅੱਠ ਸੌ ਤਰਾਨਵੇਂ। ਹੁਣ ਆਪਾਂ ਨੇ ਕੀ ਕਰਨੀ ਹੈ? ਪੜਤਾਲ। ਠੀਕ ਹੈ, ਤੀਹ ਹਜ਼ਾਰ ਅੱਠ ਸੌ ਤਰਾਨਵੇਂ ਤੇ ਛੋਟੀ ਸੰਖਿਆ ਅਠਤਾਲੀ ਹਜ਼ਾਰ ਛੇ ਸੌ ਅਠੱਤਰ ਜੋੜ ਕਰਨਾ ਹੈ। ਅੱਠ ਤੇ ਤਿੰਨ ਗਿਆਰਾਂ, ਇੱਕ, ਨੌ ਤੇ ਇੱਕ ਦਸ, ਦਸ ਤੇ ਸੱਤ ਸਤਾਰਾਂ, ਇੱਕ, ਅੱਠ ਤੇ ਇੱਕ ਨੌ, ਨੌ ਤੇ ਛੇ ਪੰਦਰਾਂ, ਇੱਕ ਕੈਰੀ, ਅੱਠ ਤੇ ਇੱਕ ਨੌ, ਤਿੰਨ ਤੇ ਚਾਰ ਸੱਤ। ਦੇਖੋ, ਸੇਮ ਬਣ ਰਿਹਾ, ਇਹਦਾ ਮਤਲਬ ਇਹ ਬਿਲਕੁਲ ਠੀਕ ਹੈ। ਓਕੇ, ਇਹ ਜਿਹੜੀ ਐਕਸਰਸਾਈਜ਼ ਹੈ ਤੁਹਾਡੀ ਕੰਪਲੀਟ ਹੋ ਗਈ। Okay, thank you.